ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ, ਖੇਤੀਬਾੜੀ ਦੇ ਕਾਰੋਬਾਰ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਤਾਜੀ ਸੂਈ ਝੋਟੀ ਵਿਕਾਊ ਆ, ਮਗਰ ਕੱਟੀ ਆ ਦੋਸਤੋ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ, ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ,
ਪਿੰਡ ਪਿੰਡ ਸੂਰੇ ਵਾਲਾ, ਜ਼ਿਲ੍ਹਾ ਮੁਕਤਸਰ।
ਅੱਛਾ ਜੀ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਬਹੱਤਰ
ਅਠਾਨਵੇਂ ਸੱਤ ਸੌ ਬਹੱਤਰ
ਛਿਆਸੀ ਪੰਜ ਬਿਆਸੀ।
ਛਿਆਸੀ ਪੰਜ ਬਿਆਸੀ।
ਹਾਂਜੀ, ਛਿਆਸੀ ਪੰਜ ਬਿਆਸੀ।
ਠੀਕ ਹੈ। ਤੇ ਬਾਈ ਜੀ, ਇਹ ਝੋਟੀ ਪਹਿਲੇ ਸੂਏ ਸੂਈ ਆ ਤੇ ਘਰ ਦੀ ਆ ਇਹ?
ਹਾਂਜੀ, ਪਹਿਲੇ ਸੂਏ ਸੂਈ ਹੈ। ਹਾਂਜੀ, ਬਿਲਕੁਲ ਘਰ ਦੀ ਹੈ ਜੀ।
ਤੇ ਹੁਣੇ ਹੀ ਸੂਈ ਆ ਹਜੇ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਮਗਰ ਬੱਚਾ ਕੀ ਆ?
ਕੱਟੀ ਹੈ ਜੀ।
ਠੀਕ ਹੈ। ਲਓ ਵੀ ਸੱਜਣੋ, ਕੱਟੀ ਮਗਰ ਆ, ਹੁਣੇ ਹੀ ਸੂਈ ਆ ਹਜੇ, ਜੇਰ ਪੈਣੀ ਬਾਕੀ ਆ। ਮੱਥੇ 'ਚ ਛੋਟਾ ਜਿਹਾ ਬਾਲਾ, ਗੋਲ ਸਿੰਗ ਆ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾਵਾਂਗੇ। ਲਓ ਵੀ ਸੱਜਣੋ, ਥਣਾਂ ਦਾ ਸਾਈਜ਼ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਮੋਟਾ ਮੋਟਾ ਥਣ ਆ, ਮੁੱਠੀ ਦੀ ਚੁਆਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ।
ਨਹੀਂ ਨਹੀਂ, ਕੋਈ ਨਹੀਂ।
ਲਓ ਵੀ ਮਿੱਤਰੋ, ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦੋਨਾਂ ਪਾਸਿਆਂ ਤੋਂ ਦਿਖਾ ਦਿੰਨੇ ਆ। ਸੇਮ ਸਾਈਜ਼ ਆ ਥਣਾਂ ਦਾ, ਬਹੁਤ ਸੋਹਣਾ ਥਣ ਲੱਗਿਆ ਮੋਟਾ ਮੋਟਾ। ਲਓ ਵੀ ਮਿੱਤਰੋ, ਆਹ ਕੱਟੀ ਆ ਮਗਰ, ਕੱਟੀ ਜੈਡ ਬਲੈਕ ਆ, ਪੂਛ ਦੇ ਵਿੱਚ ਥੋੜਾ ਜਿਹਾ ਚਿੱਟਾ ਤੇ ਨਾੜੂਆ ਗਿੱਲਾ ਹਜੇ, ਦੇਖ ਸਕਦੇ ਹੋ ਤੁਸੀਂ। ਲਓ ਵੀ ਸੱਜਣੋ, ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਥਣ ਚੰਗਾ ਲੱਗਿਆ, ਦਰਮਿਆਨਾ ਕੱਦ ਕਾਠ ਆ ਦੋਸਤੋ ਤੇ ਬਣੀ ਚੰਗੀ ਐ ਹੇਠੋਂ। ਲੈ ਚੱਲ ਬਈ।
ਖੜ ਜਾ, ਕੀ ਹੈ?
ਬੌਲਾ ਦੋਸਤੋ ਥੋੜਾ ਜਿਹਾ ਚੋਇਆ ਹੋਇਆ, ਖਾਲੀ ਕੀਤੀ ਹੈ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ, ਬੱਚਾ ਰਜਾਇਆ ਹੋਇਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਜੀ ਇਹਦਾ ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਖੁੱਲਾ ਕਰ ਦਾਂਗੇ ਜੀ।
ਠੀਕ ਹੈ। ਲਓ ਜੀ ਸੱਜਣੋ, ਪਚਾਸੀ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ, ਸੀਲ ਸਲੱਗ ਦੋਸਤੋ ਬਹੁਤ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਕਮੈਂਟ ਕਰਕੇ ਦੱਸਿਓ ਦੋਸਤੋ ਵੀਡੀਓ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।